ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਬੀਤੇ ਦਿਨਾਂ ਦੇ ਵਿੱਚ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਆਈਸ ਦੇ ਵੱਲੋਂ Chicago ਦੇ ਵਿੱਚ ਲਗਾਤਾਰ ਜਿਹੜੀਆਂ ਰੇਡਾਂ ਨੇ ਉਸ ਦੇ ਉੱਪਰ ਸਰਗਰਮੀ ਦਿਖਾਈ ਜਾ ਰਹੀ ਹੈ ਔਰ 400 ਬੰਦੇ ਨੂੰ ਡਿਟੇਨ ਕਰ ਲਿਆ। 400 ਤਾਂ ਛੱਡੋ, ਹੁਣ ਅੰਕੜਾ ਜਿਹੜਾ 1000 ਨੂੰ ਪਹੁੰਚ ਗਿਆ ਹੈ। ਚੁਗਾਵਾਂ ਸਾਹਿਬ ਦੇਣਗੇ ਇਸ ਤੇ ਖਬਰ ਦੇ ਬਾਬਤ ਜ਼ਿਆਦਾ ਜਾਣਕਾਰੀ।
ਬਿਲਕੁਲ ਚੰਦ ਸਾਹਿਬ, ਇਸ ਟਾਈਮ ਜਿਹੜਾ ਅਮਰੀਕਾ ਦੇ ਵਿੱਚ ICE ਵੱਲੋਂ ਜਿਹੜੀ ਫੜੋ ਫੜੀ ਜਾਰੀ ਹੈ ਤੇ Chicago ਜਿਹੜਾ ਆ ਇਸ ਟਾਈਮ ਕਹਿੰਦੇ ਹਾਟ ਸਟਰੀਮ ਬਣਿਆ ਹੋਇਆ। ਇਲੀਨੋਇਸ ਸਟੇਟ ਹੈਗੀ ਆ ਤੇ Chicago ਜਿਹੜਾ ਸ਼ਹਿਰ ਆ ਤੇ ਸੈਂਚੁਰੀ ਸਿਟੀ ਇਹਨੂੰ ਕਹਿੰਦੇ ਆ। ਤੇ ਤੁਸੀਂ ਦੇਖਿਆ ਹੋਣਾ ਆ ਕਿ ਕਈ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਇਦਾਂ ਅੱਗ ਵਾਂਗੂ ਵਾਇਰਲ ਹੋ ਰਹੀਆਂ ਕਿ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਜਿਹੜੇ ਕਈ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਕੋਲ ਪਾਸਪੋਰਟ ਹੈ, ਸਿਟੀਜ਼ਨ ਹੈ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ।
ਜੀ।
ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਇਸ ਟਾਈਮ DHS ਵਿਭਾਗ ਨੇ ਜਿਹੜਾ ਆਪਰੇਸ਼ਨ ਮਿਡਵੇ ਬਲਿਟਸ ਨਾਂ ਦਾ ਜਿਹਦੀ ਮੁਹਿੰਮ ਕਾਫੀ ਦਿਨਾਂ ਤੋਂ ਜਾਰੀ ਹੈ ਤੇ ਜਿਹਦਾ ਨਿਸ਼ਾਨਾ Chicago ਅਤੇ ਪੂਰੇ ਇਲੀਨੋਇਸ ਵਿੱਚ ਗੰਭੀਰ ਇਮੀਗ੍ਰੇਸ਼ਨ ਦੇ ਜਿਹੜੇ ਅਪਰਾਧੀ ਨੇ ਜਾਂ ਨਤੀਜੇ ਵਜੋਂ ਜਿਹੜੇ ਲੋਕ ਕ੍ਰਿਮੀਨਲ ਨੇ, 1000 ਤੋਂ ਵੱਧ ਜਿਹੜੀਆਂ ਗ੍ਰਿਫਤਾਰੀਆਂ ਉੱਥੇ ਹੋ ਚੁੱਕੀਆਂ। ਸਥਾਨਕ ਡੈਮੋਕ੍ਰੇਟ ਅਧਿਕਾਰੀਆਂ ਨੇ ਇਸ ਪਹਿਲਕਦਮੀ ਦੀ ਇਸ ਲਈ ਵੀ ਆਲੋਚਨਾ ਕੀਤੀ ਹੈ ਕਿਉਂਕਿ ਇਹ ਇਮੀਗ੍ਰੈਂਟਸ ਭਾਈਚਾਰਿਆਂ ਦੇ ਵਿੱਚ ਇੱਕ ਡਰ ਅਤੇ ਕਹਿ ਲਓ ਕਿ ਭੈ ਦਾ ਮਾਹੌਲ ਜਿਹੜਾ ਉਹ ਪਾਉਣ ਵਾਸਤੇ ਪ੍ਰਭਾਵਿਤ ਕੀਤਾ ਜਾ ਰਿਹਾ। ਤੇ ਨਾਲ ਹੀ DHS ਦੀ ਸਹਾਇਕ ਸਕੱਤਰ ਟ੍ਰਿਸ਼ੀਆ ਮੈਕਲੌਫਲਿਨ ਨੇ ਕਿਹਾ ਕਿ ਇਹ ਆਪਰੇਸ਼ਨ ਕਥਿਤ ਤੌਰ ਤੇ ਗੈਂਗ ਮੈਂਬਰਾਂ, ਨਸ਼ਾ ਤਸਕਰਾਂ ਅਤੇ ਹਿੰਸਕ ਅਪਰਾਧੀਆਂ ਨੂੰ ਜਿਹੜਾ ਆ ਫੜਨ ਵਾਸਤੇ ਕੇਂਦਰਿਤ ਹੈ, ਜਿਨ੍ਹਾਂ ਨੂੰ ਵੇ ਫਾਰਵਰਡ ਐਕਟ ਵਰਗੀਆਂ ਸੈਂਚੁਰੀ ਨੀਤੀਆਂ ਤਹਿਤ ਜਿਹੜਾ ਰਿਹਾ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਏਗਾ ਕਿ ਡੈਮੋਕ੍ਰੇਟ ਦੇ ਟਾਈਮ ਤੇ ਇੱਕ ਕਾਨੂੰਨ ਬਣਾਇਆ ਗਿਆ ਸੀਗਾ ਜਿਹਦੇ ਤਹਿਤ ਜਿਹੜੇ ਲੋਕ ਲੰਬੇ ਟਾਈਮ ਤੋਂ ਜੇਲ੍ਹਾਂ ਵਿੱਚ ਬੈਠੇ ਹੋਏ ਸੀ, ਪਰ ਉਹਨਾਂ ਦਾ ਚਾਲ ਚੱਲਣ ਸਹੀ ਹੋਣ ਕਰਕੇ ਬੜੇ ਲੋਕਾਂ ਨੂੰ ਰਿਹਾ ਕੀਤਾ ਗਿਆ ਸੀਗਾ।
ਜੀ।
ਤੇ ਇਹ ਕਹਿੰਦੇ ਵੀ ਤੁਸੀਂ ਉਹਨਾਂ ਲੋਕਾਂ ਨੂੰ ਰਿਹਾ ਕਰਤਾ ਜਿਹੜੇ ਕ੍ਰਿਮੀਨਲ ਸੀਗੇ ਜਾਂ ਜਿਹੜੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਬੈਠੇ ਹੋਏ ਸੀ, ਪਰ ਉਹਨਾਂ ਨੇ ਬਾਹਰ ਨਿਕਲ ਕੇ ਫਿਰ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਸੋ ਮੈਕਲੈਫਲਨ ਨੇ ਇਹ ਵੀ ਕਿਹਾ ਆ ਕਿ ਗਵਰਨਰ ਪ੍ਰਿਟਜ਼ਕਰ ਅਤੇ ਉਸਦੇ ਸਾਥੀ ਸੈਂਚੁਰੀ ਸਿਆਸਤਦਾਨਾਂ ਨੇ ਟ੍ਰੇਨ ਡੇ ਆਰਗੁਆ ਗੈਂਗ ਦੇ ਮੈਂਬਰਾਂ, ਬਲਾਤਕਾਰੀਆਂ, ਅਗਵਾਕਾਰਾਂ ਅਤੇ ਨਸ਼ਾ ਤਸਕਰਾਂ ਨੂੰ Chicago ਦੀਆਂ ਸੜਕਾਂ ਤੇ ਛੱਡਿਆ ਹੋਇਆ ਹੈ, ਜਿਸ ਨਾਲ ਅਮਰੀਕੀ ਜਾਨਾਂ ਖਤਰੇ ਵਿੱਚ ਪੈ ਰਹੀਆਂ। Chicago ਦੇ ਅਪਰਾਧੀਆਂ ਲਈ ਇੱਕ ਚੁੰਬਕ ਵਾਂਗੂ ਬਣਿਆ ਹੋਇਆ ਸ਼ਹਿਰ Chicago.
ਤੇ ਮੈਕਲੌਫਲਨ ਨੇ ਅੱਗੇ ਇਹ ਵੀ ਕਿਹਾ ਕਿ ਰਾਸ਼ਟਰਪਤੀ ਟਰੰਪ ਅਤੇ ਸਕੱਤਰ ਨੇਮ ਦਾ ਇੱਕ ਸਪਸ਼ਟ ਸੰਦੇਸ਼ ਹੈ, ਕੋਈ ਵੀ ਸ਼ਹਿਰ ਅਪਰਾਧੀ ਗੈਰ ਕਾਨੂੰਨੀ ਪਰਦੇਸੀਆਂ ਲਈ ਸੁਰੱਖਿਅਤ ਪਨਾਹਗਾਹ ਜਿਹੜਾ ਉਹ ਨਹੀਂ ਬਣਨ ਦਿੱਤਾ ਜਾਵੇਗਾ। ਜੇਕਰ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਵਿੱਚ ਆਉਂਦੇ ਹੋ, ਸਾਡੇ ਕਾਨੂੰਨ ਤੋੜਦੇ ਹੋ, ਦੇਸ਼ ਵਿੱਚ ਆਣ ਕੇ ਤੇ ਕ੍ਰਾਈਮ ਕਰਦੇ ਹੋ, ਤੇ ਤੁਹਾਨੂੰ ਦੇਸ਼ ਨਿਕਾਲਾ ਵੀ ਦਿੱਤਾ ਜਾਵੇਗਾ ਅਤੇ ਤੁਸੀਂ ਕਦੇ ਸਾਡੇ ਦੇਸ਼ ਵਿੱਚ ਵਾਪਸ ਨਹੀਂ ਆ ਸਕਦੇ। ਇਹੋ ਜਿਹੇ ਜਿਹੜੇ ਬਿਆਨ ਹੈ ਇਹ DHS ਵਿਭਾਗ ਵੱਲੋਂ ਵੀ ਦਿੱਤੇ ਜਾ ਰਹੇ ਆ। ਉਧਰ ਡੈਮੋਕ੍ਰੇਟ ਪਾਰਟੀ ਦੇ ਵੀ ਜਿਹੜੇ ਆਗੂ ਹੈਗੇ ਆ, ਉਹਨਾਂ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੀਆਂ ਵੀਡੀਓ ਜਾਰੀ ਕਰਕੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖੋ Chicago ਸ਼ਹਿਰ ਦੇ ਵਿੱਚ ਕਿਵੇਂ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ। Chicago ਦੀਆਂ ਸੜਕਾਂ ਜਿਹੜੀਆਂ ਆ ਉਹ ਇਸ ਟਾਈਮ ਉੱਥੇ ਇੱਕ ਕਹਿ ਲਓ ਕਿ ਇਹੋ ਜਿਹਾ ਮਾਹੌਲ ਬਣਿਆ ਹੋਇਆ ਕਿ ਕੁਝ ਲੋਕ ਇੱਧਰ ਦੌੜਦੇ ਆ, ਕੁਝ ਇੱਧਰ ਦੌੜਦੇ ਆ। ਸਵੇਰ ਤੋਂ ਲੈ ਕੇ ਰਾਤ ਤੱਕ ਉੱਥੇ ਕਹਿ ਲਓ ਕਿ ਸੜਕਾਂ ਉੱਪਰ ਹਜੂਮ ਤੁਰੇ ਫਿਰਦੇ ਆ। ਵੱਡੇ ਪੱਧਰ ਤੇ ਉਹ ਜਗ੍ਹਾਵਾਂ ਜਿੱਥੇ ਕਹਿ ਲਓ ਕਿ ਉਹ ਲੋਕ ਜਿਹੜੇ ਇਕੱਠੇ ਹੁੰਦੇ ਸੀ, ਚਾਹੇ ਉਹ ਬੱਸ ਸਟਾਪ ਹੈ, ਟ੍ਰੇਨ ਹੈ, ਚਾਹੇ ਉਹ ਪਾਰਕਿੰਗ ਲਾਟਸ ਹੈਗੀਆਂ ਨੇ, ਚਾਹੇ ਰੈਸਟੋਰੈਂਟ ਨੇ, ਉਹਨਾਂ ਥਾਵਾਂ ਤੇ ਜਿੱਥੇ ਏਸ਼ੀਅਨ ਲੋਕ ਜਾਂ ਮੈਕਸੀਕਨ ਲੋਕ ਜਿਹੜੇ ਸੀਗੇ ਉਹ ਇਕੱਠੇ ਹੁੰਦੇ ਸੀਗੇ ਜਾਂ ਜਿਨ੍ਹਾਂ ਜਗ੍ਹਾਵਾਂ ਤੇ ਉਹ ਕੰਮਕਾਰ ਕਰਦੇ ਸੀ, ਉਹਨਾਂ ਥਾਵਾਂ ਤੇ ਵੱਡੀ ਛਾਪੇਮਾਰੀ ਕਰਕੇ ਤੇ ਬੜੇ ਵੱਡੇ ਪੱਧਰ ਤੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਕਈ ਲੋਕ ਇਹੋ ਜਿਹੇ ਕ੍ਰਿਮੀਨਲ ਜਿਹੜੇ ਉਹਨਾਂ ਨੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਨਾਮ ਵੀ ਨਸ਼ਰ ਕੀਤੇ ਆ, ਉਹਨਾਂ ਦੇ ਜਿਹੜੇ ਕ੍ਰਾਈਮ ਸੀਗੇ ਉਹ ਵੀ ਨਾਲ ਦੱਸੇ ਗਏ ਆ ਤੇ ਦੱਸਿਆ ਗਿਆ ਕਿ ਇਹਨਾਂ ਲੋਕਾਂ ਦੇ ਦੁਆਰਾ Chicago ਸ਼ਹਿਰ ਦੇ ਵਿੱਚ ਕਿੰਨੇ ਕਿੰਨੇ ਵੱਡੇ ਕ੍ਰਾਈਮ ਕੀਤੇ ਗਏ ਆ ਤੇ ਇਹ ਲੋਕ Chicago ਤੋਂ ਕ੍ਰਾਈਮ ਕਰਕੇ ਤੇ ਬੜੇ ਆਰਾਮ ਦੇ ਨਾਲ ਜਿੱਥੇ ਮਰਜ਼ੀ ਰਹਿ ਰਹੇ ਨੇ ਤੇ ਅਸੀਂ ਤਾਂ ਉਹਨਾਂ ਕ੍ਰਿਮੀਨਲ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਡੈਮੋਕ੍ਰੇਟ ਨੇ ਛੱਡਿਆ ਹੋਇਆ।
ਚੁਗਾਵਾਂ ਸਾਹਿਬ, ਇਸ ਦੇ ਨਾਲ ਜਦੋਂ ਹੁਣ ਇਹ ਅੰਕੜਾ ਸਾਹਮਣੇ ਆਇਆ ਤੇ ਤੁਹਾਨੂੰ ਕੀ ਲੱਗਦਾ ਹੈ ਕਿ Punjab ਦੇ ਜਾਂ ਭਾਰਤ ਦੇ ਭਾਰਤੀ ਮੂਲ ਦੇ ਜਾਂ ਏਸ਼ੀਆ ਮੂਲ ਦੇ ਕਾਫੀ ਲੋਕ ਹੋਣਗੇ ਜਾਂ ਫਿਰ ਇਸ ਦੇ ਵਿੱਚ ਸ਼ਮੂਲੀਅਤ ਘੱਟ ਹੋਊਗੀ ਜੀ ਆਪਣੇ ਲੋਕਾਂ ਦੀ?
ਬਿਲਕੁਲ ਇਹ ਚੰਦ ਸਾਹਿਬ ਗੱਲ ਕਰਨੀ ਵਾਜਬ ਹੈ, ਕਿਉਂਕਿ ਜਿੱਥੇ ਹਜ਼ਾਰਾਂ ਲੋਕਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਤੇ ਉੱਥੇ ਕਹਿੰਦੇ ਨੇ ਕਿ ਹਰ ਇੱਕ ਕਮਿਊਨਿਟੀ ਦੇ ਉਹ ਲੋਕ ਜਿਹੜੇ ਆ ਇਸ ਗ੍ਰਿਫਤਾਰੀਆਂ ਦੇ ਵਿੱਚ ਆ ਰਹੇ ਨੇ, ਪਰ ਵੱਡੀ ਗਿਣਤੀ ਜਿਹੜੀ ਹੈ ਇਹਦੇ ਵਿੱਚ ਮੈਕਸੀਕਨ ਲੋਕਾਂ ਦੀ ਹੈ, ਕਿਉਂਕਿ ਤੁਹਾਨੂੰ ਯਾਦ ਹੋਊਗਾ ਕਿ ਮੈਕਸੀਕਨ ਜਿਹੜੇ ਆ ਉਹ ਵੱਡੀ ਪੱਧਰ ਤੇ ਜਦੋਂ ਬਾਰਡਰ ਕ੍ਰਾਸ ਕਰਦੇ ਆ ਤੇ ਉਹ ਸੇਫ ਹੀ ਲੰਘਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੇ 2-4 ਸਾਲ ਇੱਥੇ ਕੰਮ ਕਰਨਾ ਹੁੰਦਾ, ਫਿਰ ਵਾਪਸ ਚਲੇ ਜਾਂਦੇ ਆ। ਤੇ ਆਪਣੇ ਲੋਕ ਜਿਹੜੇ ਆ ਉਹ ਮੋਸਟਲੀ ਚੈੱਕ ਹੋ ਕੇ ਆਉਂਦੇ ਸੀਗੇ, ਕਿਉਂਕਿ ਉਹਨਾਂ ਨੇ ਅਸਾਈਲਮ ਦਾ ਕੇਸ ਲਾਉਣਾ ਹੁੰਦਾ ਸੀਗਾ। ਇਸ ਕਰਕੇ ਉਹਨਾਂ ਦੀ ਗਿਣਤੀ ਇਹਨਾਂ ਗ੍ਰਿਫਤਾਰੀਆਂ ਵਿੱਚ ਘੱਟ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਸੇਫ ਨੇ। ਪਰ ਗੱਲ ਕਰੀਏ ਤੇ ਇਸ ਟਾਈਮ ਜਿਹੜਾ ਆ ਦੋਨੋਂ ਪਾਰਟੀਆਂ ਡੈਮੋਕ੍ਰੇਟ ਤੇ ਰਿਪਬਲਿਕਨ ਜਿਹੜੇ ਆ ਉਹ ਸਿਆਸੀ ਘੋਲ ਦੇ ਵਿੱਚ ਪਏ ਹੋਏ ਆ, ਕਿਉਂਕਿ ਜਿੱਥੇ ICE ਦੀਆਂ ਰੇਡਾਂ ਜਿਹੜੀਆਂ ਉਹ ਉਹਨਾਂ ਬਲੂ ਸਟੇਟਾਂ ਦੇ ਵਿੱਚ, ਬਲੂ ਦਾ ਮਤਲਬ ਹੈਗਾ ਆ ਡੈਮੋਕ੍ਰੇਟ ਤੇ ਰੈੱਡ ਦਾ ਮਤਲਬ ਹੈਗਾ ਆ ਰਿਪਬਲਿਕਨ। ਸੋ ਜਿਹੜੀਆਂ ਬਲੂ ਸਟੇਟਾਂ ਨੇ ਉੱਥੇ ਆਈਸ ਵੱਲੋਂ ਕਹਿ ਲਓ ਕਿ ਇੰਨੇ ਜ਼ਿਆਦਾ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਅਰੈਸਟ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ। ਇਹਦੇ ਵਿੱਚ ਇਹ ਵੀ ਜ਼ਿਕਰ ਕਰਨਾ ਬਣਦਾ ਆ ਕਿ Chicago ਸ਼ਹਿਰ ਦੇ ਜਿਹੜੇ ਮੇਅਰ ਹੈਗੇ ਆ ਬ੍ਰੈਂਡਨ ਜੌਨਸਨ, ਉਹਨਾਂ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਸੀਗਾ ਕਿ ਅਸੀਂ Chicago ਨਿਵਾਸੀਆਂ ਨੂੰ ਇਹ ਆਸ਼ਵਾਸਨ ਦਿਵਾਉਂਦੇ ਆ ਕਿ ਅਸੀਂ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ, ਤੇ ਨਾਲ ਹੀ ਅਸੀਂ ਇਹ ਵੀ ਕਾਨੂੰਨ ਬਣਾਉਂਦੇ ਆ ਕਿ ਜੇ ਕੋਈ ਵੀ ਸਾਡੀ ਸੋਇਲ ਦੇ ਉੱਤੇ, ਯਾਨੀ ਕਿ Chicago ਦੇ ਵਿੱਚ ਜੇ ਜਿਹੜੇ ਵੀ ਫੋਰਸਾਂ ਇੱਥੇ ਆਉਂਦੀਆਂ ਨੇ, ਜੇ ਉਹ ਸਾਡੇ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਵੀ ਨੁਕਸਾਨ ਪਹੁੰਚਾਉਣਗੀਆਂ ਤਾਂ ਅਸੀਂ ਉਹਨਾਂ ਦਾ ਨੁਕਸਾਨ ਜਿਹੜਾ ਆ ਸਹਿਣ ਨਹੀਂ ਕਰਾਂਗੇ। ਹੁਣ ਲੱਗਦਾ ਹੈ ਕਿ ਆਈਸ ਵਿਭਾਗ, DHS ਵਿਭਾਗ, ਟਰੰਪ ਪ੍ਰਸ਼ਾਸਨ ਅਤੇ ਦੂਸਰੇ ਪਾਸੇ ਡੈਮੋਕ੍ਰੇਟ ਦਾ ਪ੍ਰਸ਼ਾਸਨ ਜਿਹੜਾ ਆ ਉਹ ਸਿੱਧੇ ਸਿੱਧੇ ਤੌਰ ਤੇ ਇਸ ਸਾਰੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਉਹਨਾਂ ਦੇ ਖਿਲਾਫ ਲੜ ਰਿਹਾ ਰਿਪਬਲਿਕਨ ਦੇ ਨਾਲ। ਔਰ ਦੂਸਰੇ ਪਾਸੇ ਵਾਸ਼ਿੰਗਟਨ DC ਦੇ ਵਿੱਚ ਜਿਹੜੀ ਗਵਰਨਮੈਂਟ ਹੈ ਅੱਜ ਤਕਰੀਬਨ 16-17 ਦਿਨ ਹੋ ਚੱਲੇ ਆ ਸ਼ਟਡਾਊਨ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਅਮਰੀਕਾ ਦੇ ਵਿੱਚ ਦੋਨੋਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਕੇ ਇਸ ਤਰੀਕੇ ਦੇ ਨਾਲ ਕਿ ਪ੍ਰਸ਼ਾਸਨ ਜਿਹੜਾ ਹੈਗਾ ਆ, ਜਿਹੜਾ ਟਰੰਪ ਪ੍ਰਸ਼ਾਸਨ ਹੈ, ਉਹ ਜੋ ਉਹਨਾਂ ਦੇ ਕੰਮ ਨੇ ਉਹਨਾਂ ਨੂੰ ਧੱਕੇ ਨਾਲ ਕਰ ਰਹੇ ਨੇ, ਕਾਨੂੰਨ ਜਿਹੜੇ ਆ ਆਪਣੇ ਹੱਥਾਂ ਵਿੱਚ ਲੈ ਕੇ ਜਿਸ ਤਰ੍ਹਾਂ ਵੀ ਉਹਨਾਂ ਦਾ ਹੈਗਾ ਉਹ ਕਰ ਰਹੇ। ਦੂਸਰੇ ਪਾਸੇ ਜਿਹੜੀ ਡੈਮੋਕ੍ਰੇਟ ਪਾਰਟੀ ਹੈ ਉਹਨਾਂ ਦੇ ਜਿਹੜੇ ਕਹਿ ਲਓ ਕਿ ਮੇਅਰ ਹੈਗੇ ਆ ਜਾਂ ਉਹਨਾਂ ਦੇ ਜਿਹੜੇ ਕਾਂਗਰਸਮੈਨ ਹੈਗੇ ਆ, ਉਹ ਆਪੋ ਆਪਣੀਆਂ ਸਟੇਟਾਂ ਦੇ ਵਿੱਚ ਆਪਣੇ ਆਪਣੇ ਲੋਕਾਂ ਨੂੰ ਜਿਹੜਾ ਹੈ ਆਸ਼ਵਾਸਨ ਦੇ ਕੇ ਉਹਨਾਂ ਦੇ ਨਾਲ ਖੜ ਕੇ ਤੇ ਲੋਕਾਂ ਨੂੰ ਕਹਿ ਲਓ ਕਿ ਆਪੋ ਆਪਣੇ ਸ਼ੈਲਟਰ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ LA ਦੇ ਵਿੱਚ ਇੱਕ ਐਮਰਜੈਂਸੀ ਕਾਨੂੰਨ ਲਿਆ ਕੇ ਲੋਕਾਂ ਨੂੰ ਹੈਲਪ ਕਰਨ ਦੀ, ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਹੀ ਕਰਕੇ ਟਰੰਪ ਪ੍ਰਸ਼ਾਸਨ ਜਿਹੜਾ ਆ ਹੁਣ LA ਉੱਤੇ ਵੀ ਤੇ ਸੈਨ ਫਰਾਂਸਿਸਕੋ ਤੇ ਸਿਆਟਲ ਅਤੇ ਓਰੇਗਨ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜਾ ਆਈਸ ਵੱਲੋਂ ਜਿਹੜਾ ਆ ਕਾਰਵਾਈਆਂ ਕੀਤੀਆਂ ਜਾ ਰਹੀਆਂ। ਸੋ ਹੁਣ ਤੁਸੀਂ ਇਹ ਦੇਖੋ ਕਿ 1000 ਦੇ ਕਰੀਬ ਜਿਹੜੀਆਂ ਗ੍ਰਿਫਤਾਰੀਆਂ ਦਿਖਾਈਆਂ ਗਈਆਂ, ਪਰ ਇਹਦੇ ਵਿੱਚ ਇਹ ਵੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ 170 ਦੇ ਕਰੀਬ ਜਿਹੜਾ ਡੈਮੋਕ੍ਰੇਟ ਵੱਲੋਂ ਦੱਸਿਆ ਗਿਆ ਕਿ 170 ਦੇ ਕਰੀਬ ਉਹ ਗ੍ਰਿਫਤਾਰੀਆਂ ਹੋਈਆਂ ਜਿਹੜੇ ਲੋਕ ਸਿਟੀਜ਼ਨ ਸੀਗੇ, ਪਰ ਜਿਹੜਾ ਟਰੰਪ ਪ੍ਰਸ਼ਾਸਨ ਹੈ ਜਾਂ ਆਈਸ ਵਿਭਾਗ ਹੈ, DHS ਵਿਭਾਗ ਹੈ, ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਤੇ ਹੁਣ ਤੁਸੀਂ ਦੇਖੋ ਜੇ ਸਿਟੀਜ਼ਨ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਆ ਤੇ ਫਿਰ ਸਿੱਧਾ ਸਿੱਧਾ ਇਸ ਟਾਈਮ ਆਈਸ ਵੱਲੋਂ ਧੱਕਾ ਜਿਹੜਾ ਉਹ ਪੂਰਾ ਚੱਲ ਰਿਹਾ ਤੇ ਗ੍ਰਿਫਤਾਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਬਿਲਕੁਲ ਚੁਗਾਵਾਂ ਸਾਹਿਬ, ਇਹ ਵੱਡੀ ਜਿਹੜੀ ਹੈ ਇਹ ਕਾਰਵਾਈ ਹੈਗੀ ਹੈ, ਖਾਸ ਕਰਕੇ ਇਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਟਰੰਪ ਪੱਖੀ ਹੈਗੀਆਂ ਨੇ। ਆਪਾਂ ਕੈਲੀਫੋਰਨੀਆ ਦੀ ਗੱਲ ਕੀਤੀ ਜਾਵੇ ਤਾਂ ਕੈਲੀਫੋਰਨੀਆ ਵਾਲੇ ਜ਼ਰੂਰ ਰਾਹਤ ਦਿੰਦੇ ਨੇ ਜਿਹੜੇ ਇਮੀਗ੍ਰੈਂਟ ਉੱਥੇ ਆਏ ਹੈਗੇ ਨੇ, ਪਰ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਕਿ ਬਚਾਅ ਦੇ ਵਿੱਚ ਹੀ ਬਚਾਅ ਹੈ। ਜਦੋਂ ਭੱਠੀ ਤਪ ਰਹੀ ਹੋਵੇ ਤਾਂ ਫਿਰ ਨੇੜੇ ਤੇੜੇ ਨਹੀਂ ਲੱਗਣਾ ਚਾਹੀਦਾ, ਨਹੀਂ ਤੇ ਹੱਥ ਪੈਰ ਲੂਹੇ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਭੱਠੀ ਗਰਮ ਆ, ਪਰ ਇੱਦਾਂ ਨਹੀਂ ਹੈ ਕਿ ਹਮੇਸ਼ਾ ਗਰਮ ਹੀ ਰਹਿਣੀ ਹੈ, ਠੰਡੀ ਵੀ ਪਊਗੀ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿਸ ਤਰੀਕੇ ਦੇ ਨਾਲ ਹੁਣ ਤੱਤਾ ਕੰਮ ਚੱਲ ਰਿਹਾ ਤਾਂ ਨਰਮੀ ਦੇ ਵੱਲ ਜ਼ਰੂਰ ਵਧੂਗਾ, ਪਰ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਅੜਿੱਕੇ ਆ ਗਏ ਤਾਂ ਫਿਰ ਜਿਹੜਾ ਹੈ ਜਹਾਜ਼ ਦੀ ਤਾਕੀ ਨੂੰ ਹੱਥ ਤੁਹਾਡਾ ਪੈ ਜਾਣਾ। ਇਸ ਕਰਕੇ ਬਚਾਅ ਦੇ ਵਿੱਚ ਹੀ ਬਚਾਅ, ਜਿੰਨਾ ਬਚ ਸਕਦੇ ਆ ਇਹਨਾਂ ਚੀਜ਼ਾਂ ਤੋਂ ਬਚੋ। ਆਪਣੇ ਲਾਗੇ ਬੰਨੇ ਆਸ-ਪਾਸ ਹੀ ਜੇਕਰ ਤੁਹਾਡੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ ਤਾਂ ਉੱਥੇ ਕੰਮ ਕਰੀ ਜਾਓ, ਜਦੋਂ ਸਮਾਂ ਸਹੀ ਆਊਗਾ ਤਾਂ ਫਿਰ ਇੱਧਰ ਉੱਧਰ ਫੇਰਾ ਤੋਰੀ ਜ਼ਰੂਰ ਰੱਖ ਲਿਓ। ਚੁਗਾਵਾਂ ਸਾਹਿਬ, ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਧੰਨਵਾਦ।